ਡੇ ਆਂਦੇ ਲੋਕਾਂ ਨੇ ਗੁਰੂ ਰਾਮਦਾਸ ਨੂੰ ਵੱਡਾ ਬਣਾਤਾ ਬਾਬਾ ਦੀਪ ਸਿੰਘ ਨੂੰ ਕੰਨ ਖੋਲ ਕੇ ਸੁਣਿਓ ਗੁਰੂ ਰਾਮਦਾਸ ਨਾਲੋਂ ਕੋਈ ਵੱਡਾ ਨਹੀਂ ਆ ਰੁਖੇ ਜ਼ਮੀਨ ਤੇ ਸਿੱਧਾ ਰਿਆ ਬਾਣੀ ਚ ਲਿਖਿਆ ਹੈ ਗੁਰੂ ਰਾਮਦਾਸ ਬਾਰੇ ਧੰ ਧੰ ਰਾਮਦਾਸ ਗੁਰ ਜਿਨ ਸਿਰਿਆ ਦਿਨ ਸਵਾਰਿਆ ਪੂਰੀ ਹੋਈ ਕਰਾਮਾਤ ਆਪ ਸਿਰਜਣਹਾਰਾ ਧਾਰਿਆ ਗੁਰੂ ਰਾਮਦਾਸ ਇਸ ਦਾ ਪ੍ਰਵੇਟਿੰਗ ਲਾਰਡ ਕਿਉਂ ਬਾਬਾ ਦੀਪ ਸਿੰਘ ਦੇ ਦਰ ਤੇ ਦੁੱਖ ਦੂਰ ਹੁੰਦੇ ਨੇ ਉਕੇ ਗੁਰੂ ਰਾਮਦਾਸ ਦੇ ਦਰ ਦਾ ਪਹਿਰੇਦਾਰ ਬਾਬਾ ਦੀਪ ਸਿੰਘ ਹੈ ਤੇ ਖਜ਼ਾਨੇ ਦਾ ਮਾਲਕ ਭਾਵੇਂ ਗੁਰੂ ਰਾਮਦਾਸ ਹੈ ਜਿੰਨਾ ਚਿਰ ਝਾੜੂ ਬਰਦਾਰ ਕੁੰਜੀ ਲੈ ਕੇ ਖਜ਼ਾਨਾ ਨਾ ਖੋਲੇ ਦਾਤ ਨਹੀਂ ਜੇ ਮਿਲਦੀ ਜਿਵੇਂ ਮਾਪੇ ਬੱਚੇ ਦੀ ਜੇਦ ਅਗੇ ਝੁਕਦੇ ਨੇ ਗੁਰੂ ਆਪਣੇ ਸਿੱਖਾਂ ਦੀ ਮੰਦਾ ਹੈ ਮਿਰਥੀ ਕਦੇ ਨਾ ਹੋਵਈ ਜਨ ਕੀ ਅਰਦਾਸ ਪ੍ਰਭ ਕੈ ਰੰਗ ਰਾਜ ਜਨ ਰਹਿ ਗੁਰ ਕੈ ਬਚਨ ਪਦਾਰਤ ਲਹੈ ਕੋਏ ਦਾਤੇ ਦੁੱਖ ਕਾਟਨ ਹਾਰ ਜਾਂ ਕਹਿ ਸੰਗ ਤਰੈ ਸੰਸਾਰ ਜਨਾ ਦੀ ਗੱਲ ਹੈ ਮਹਾਪੁਰਸ਼ਾਂ ਦੀ ਉਹ ਦਾਤੇ ਬਣ ਜਾਂਦੇ ਨੇ ਬਣਦੇ ਗੁਰੂ ਰਾਮਦਾਸ ਤੇ ਬਣਾਏ ਨੇ ਇੱਕ ਗੱਲ ਧਿਆਨ ਵਿੱਚ ਰੱਖਿਓ ਦੁਪਹਿਰੇ ਤੇ ਆਉਂਦੇ ਹੋ ਬਾਣੀ ਪੜ੍ਹਦੇ ਹੋ ਚੰਗੀ ਗੱਲ ਹੈ ਪਰ ਦੀਪੇ ਤੋਂ ਜਿੱਦਣ ਅੰਮ੍ਰਿਤ ਛੱਕੇ ਬਾਬਾ ਦੀਪ ਸਿੰਘ ਬਣਿਆ ਸੀ ਕਿਰਪਾ ਉਦਣ ਹੋਈ ਹੈ ਦੀਬੇ ਵਾਂਗੂ ਅੰਮ੍ਰਿਤ ਛੱਕੇ ਤੁਸੀਂ ਵੀ ਸਿੰਘ ਸੱਜ ਜਾਓ ਫਿਰ ਜੀਵਨ ਸਫਲਾ ਹੋਵੇਗਾ ਬਾਕੀ ਰੋਗ ਸੋਗ ਤੇ ਬਾਣੀ ਨੇ ਮਿਟਾਈ ਦੇਣੇ ਨੇ ਜਿਹੜੇ ਆnde ਲੋਕਾਂ ਨੇ ਗੁਰੂ ਰਾਮਦਾਸ ਨੂੰ ਵੱਡਾ ਬਣਾਤਾ ਬਾਬਾ ਦੀਪ ਸਿੰਘ ਮਕਨ ਖੋਲ ਕੇ ਸੁਣਿਓ ਗੁਰੂ ਰਾਮਦਾਸ ਨਾਲੋਂ ਕੋਈ ਵੱਡਾ ਨਹੀਂ ਆ ਰੁਖੇ ਜ਼ਮੀਨ ਤੇ ਸਿੱਧਾ ਰਿਆ ਬਾਣੀ ਚ ਲਿਖਿਆ ਹੈ ਗੁਰੂ ਰਾਮਦਾਸ ਮਾਰੇ ਧੰ ਧੰ ਰਾਮਦਾਸ ਗੁਰ ਜਿਨ ਸਿਰਿਆ ਤਨੈ ਸਵਾਰਿਆ ਪੂਰੀ ਹੋਈ ਕਰਾਮਾਤ ਆਪ ਸਿਰਜਣਹਾਰ ਧਾਰਿਆ ਗੁਰੂ ਰਾਮਦਾਸ ਇਸ ਦਾ ਪ੍ਰਵੇਟਿੰਗ ਲਾਰਡ ਕਿਉਂ ਬਾਬਾ ਦੀਪ ਸਿੰਘ ਦੇ ਦਰ ਤੇ ਦੁੱਖ ਦੂਰ ਹੁੰਦੇ ਨੇ ਤੁੱਕੇ ਗੁਰੂ ਰਾਮਦਾਸ ਦੇ ਦਰ ਦਾ ਬਹਿਰੇਦਾਰ ਬਾਬਾ ਦੀਪ ਸਿੰਘ ਹੈ ਤੇ ਖਜ਼ਾਨੇ ਦਾ ਮਾਲਕ ਭਾਵੇਂ ਗੁਰੂ ਰਾਮਦਾਸ ਹੈ ਜਿੰਨਾ ਚਿਰ ਝਾੜੂ ਬਰਦਾਰ ਕੁੰਜੀ ਲੈ ਕੇ ਖਜ਼ਾਨਾ ਨਾ ਖੋਲੇ ਦਾਤ ਨਹੀਂ ਜੇ ਮਿਲਦੀ ਜਿਵੇਂ ਮਾਪੇ ਬੱਚੇ ਦੀ ਜੇਦ ਅਗੇ ਝੁਕਦੇ ਨੇ ਗੁਰੂ ਆਪਣੇ ਸਿੱਖਾਂ ਦੀ ਮੰਦਾ ਹੈ ਮਿਰਥੀ ਕਦੇ ਨਾ ਹੋਵਈ ਜਨ ਕੀ ਅਰਦਾਸ ਪ੍ਰਭ ਕੈ ਰੰਗ ਰਾਜਨ ਰਹਿ ਗੁਰ ਕੈ ਬਚਨ ਪਦਾਰਤ ਲਹੈ ਕੋਏ ਦਾਤੇ ਦੁੱਖ ਕਾਟਨ ਹਾਰ ਜਾਂ ਕਹ ਸੰਗ ਤਰੈ ਸੰਸਾਰ ਜਨਾ ਦੀ ਗੱਲ ਹੈ ਮਹਾਪੁਰਸ਼ਾਂ ਦੀ ਉਹ ਦਾਦੇ ਬਣ ਜਾਂਦੇ ਨੇ ਬਣਦੇ ਗੁਰੂ ਰਾਮਦਾਸ ਤੇ ਬਣਾਏ ਨੇ ਇੱਕ ਗੱਲ ਧਿਆਨ ਵਿੱਚ ਰੱਖਿਓ ਦੁਪਹਿਰੇ ਤੇ ਆਉਂਦੇ ਹੋ ਬਾਣੀ ਪੜਦੇ ਉਹ ਚੰਗੀ ਗੱਲ ਹੈ ਪਰ ਦੀਪੇ ਤੋਂ ਜਿੱਦਣ ਅੰਮ੍ਰਿਤ ਛੱਕੇ ਬਾਬਾ ਦੀਪ ਸਿੰਘ ਬਣਿਆ ਸੀ ਕਿਰਪਾ ਉਸ ਦਿਨ ਹੋਈ ਹੈ ਦੀਬੇ ਵਾਂਗੂ ਅੰਮ੍ਰਿਤ ਛੱਕੇ ਤੁਸੀਂ ਵੀ ਸਿੰਘ ਸੱਜ ਜਾਓ ਫਿਰ ਜੀਵਨ ਸਫਲਾ ਹੋਵੇਗਾ ਬਾਕੀ ਰੋਗ ਸੋਗ ਤੇ ਬਾਣੀ ਨੇ ਮਿਟਾਈ ਦੇਣੇ ਨੇ